ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। DIG ਹਰਚਰਨ ਸਿੰਘ ਭੁੱਲਰ ਦੀਆਂ ਜਿਹੜੀਆਂ ਮੁਸੀਬਤਾਂ ਉਹ ਦਿਨ ਬਰ ਦਿਨ ਵੱਧਦੀਆਂ ਜਾ ਰਹੀਆਂ ਤੇ ਉਹਨਾਂ ਦੀ ਜਿਹੜੇ ਲੋਕਰ ਸੀਗੇ ਉਹਦੇ ਵਿੱਚੋਂ 55 ਫਲੈਟਾਂ ਦਾ ਮਿਲਣਾ, ਕੈਨੇਡਾ ਦੇ ਵਿੱਚ ਜਾਇਦਾਦ ਦਾ ਮਿਲਣਾ ਤੇ ਹੋਰ ਬੜਾ ਕੁਛ ਜਿਹੜਾ ਨਾ ਸੋਚਿਆ ਜਾ ਸਕੇ ਉਹ ਮਿਲਣਾ, 7 ਕਰੋੜ ਰੁਪਈਆ ਮੈਂ ਕੈਸ਼ ਮਿਲਣਾ, ਗਹਿਣੇ ਗੱਟੀਆਂ, ਲਗਜ਼ਰੀ ਘੜੀਆਂ ਮਿਲਣੀਆਂ। ਇਸ ਤੋਂ ਬਾਅਦ DIG Bhullar ਦੀਆਂ ਮੁਸੀਬਤਾਂ ਹੋਰ ਵੱਧ ਰਹੀਆਂ ਨੇ। ਕ੍ਰਿਸ਼ਨੂ ਜਿਹੜਾ ਉਹਨਾਂ ਦਾ ਵਿਚੋਲੀਆ ਸੀ, ਜਿਹੜਾ ਇੱਕ ਦਲਾਲ ਦੀ ਤਰ੍ਹਾਂ ਕੰਮ ਕਰਦਾ ਸੀ ਕ੍ਰਿਸ਼ਨੂ, ਉਸ ਦਾ ਰਿਮਾਂਡ ਜਿਹੜਾ 9 ਦਿਨਾਂ ਵਾਸਤੇ CBI ਨੂੰ ਮਿਲ ਗਿਆ ਅਦਾਲਤ ਵੱਲੋਂ। ਹੁਣ ਕ੍ਰਿਸ਼ਨੂ ਕੋਲੋਂ ਇੱਕ ਡਾਇਰੀ ਮਿਲੀ ਆ ਜਿਹਦੇ ਵਿੱਚ ਕਾਫੀ ਜਿਹੜੇ ਭੇਦ ਨੇ, ਅਕਾਊਂਟ ਨੰਬਰ ਵੀ ਨੇ, ਰਸੀਦਾਂ ਵੀ ਨੇ, ਤੇ ਜਿਹਦੇ ਵਿੱਚ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ, ਬੈਂਕ ਚੋਂ ਕਢਾਉਣੇ, ਕਿਹਦੇ ਨਾਂ 'ਤੇ ਕਢਾਉਣੇ, ਕਿਹਦੇ ਨਾਂ 'ਤੇ ਪਾਉਣੇ, ਉਹ ਸਭ ਕੁਛ ਜਿਹੜਾ CBI ਨੂੰ ਮਿਲ ਗਿਆ। ਤੇ ਹੁਣ ਜਿਵੇਂ ਕਿਸੇ ਡੇਰੇ ਵਾਲੇ ਸਾਧ ਦੇ ਮੱਥਾ ਟੇਕਣ ਜਾਂਦੇ ਹੁੰਦੇ ਆ ਤੇ ਪੰਜਾਬ ਦੇ ਇੱਕ ਵੱਡੇ ਘਰਾਣੇ ਆ ਜਿਹੜੇ ਵੱਡੇ ਲੀਡਰ ਨੇ, ਵਿੱਚ ਕੁਛ ਸਾਡੇ ਪੁਲਿਸ ਵਾਲੇ ਵੀ ਆ ਵੱਡੇ, ਤਾਂ ਉਹ ਵੀ ਜਿਹੜੇ ਉਹ ਕ੍ਰਿਸ਼ਨ ਨੂੰ ਮੁਲਾਕਾਤਾਂ ਕਰ ਰਹੇ ਨੇ ਚੋਰੀ ਛਪੋਰੀ। ਤੇ ਕ੍ਰਿਸ਼ਨ ਕੋਈ ਬਾਬਾ ਤੇ ਹੈ ਨਹੀਂ ਜਿਹਨੂੰ ਮੱਥਾ ਟੇਕਣ ਜਾ ਰਹੇ, ਸਿਰਫ ਉਸ ਨੂੰ ਇਹੀ ਕਹਿਣ ਜਾ ਰਹੇ ਹੋਣੇ ਆ ਵੀ ਭਾਈ ਸਾਡਾ ਨਾਂ ਨਾ ਲਈਂ ਤੇ ਆਪਾਂ ਕੋਈ ਗੱਲ ਨਹੀਂ, ਆਪਣੀ ਗੱਲ ਚੱਲ ਰਹੀ ਆ, ਆਪਣਾ ਦਿੱਲੀ ਤੱਕ ਹੱਥ ਪੈਂਦਾ, ਆਪਾਂ ਤੈਨੂੰ ਕਢਾ ਲਾਂਗੇ CBI ਤੋਂ। ਪਰ ਇੱਥੇ CBI ਜੇ ਬੜੀ ਇਮਾਨਦਾਰੀ ਦੇ ਨਾਲ ਜਿਹੜੀ ਇਹ ਇਨਵੈਸਟੀਗੇਸ਼ਨ ਨੂੰ ਸਿਰੇ ਚੜਾਉਂਦੀ ਹੈ, ਇੱਥੇ ਇਸ ਕੇਸ ਦੇ ਵਿੱਚੋਂ ਬਹੁਤ ਕੁਛ ਨਿਕਲਣਾ, ਥੋੜ੍ਹਾ ਕੁਛ ਨਹੀਂ ਨਿਕਲਣਾ, ਬਹੁਤ ਜ਼ਿਆਦਾ ਕੁਛ ਨਿਕਲਣਾ। DGI Bhullar ਦੀਆਂ ਜਿਹੜੀਆਂ ਮੁਸੀਬਤਾਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ। 9 ਦਿਨਾਂ ਦੇ ਰਿਮਾਂਡ ਦੇ ਵਿੱਚ ਜੇਕਰ CBI ਨੇ ਆਪਦਾ ਗਵਾਹ ਬਣਾ ਲਿਆ ਕ੍ਰਿਸ਼ਨੂ ਨੂੰ, ਜਿਹੜਾ ਵਿਚੋਲਗੀ ਸੀ, ਜਿਹੜਾ ਹਰ ਥਾਂ 'ਤੇ DIG Bhullar ਦੀਆਂ ਜਿਹੜੀਆਂ ਡੀਲਾਂ ਕਰਵਾਉਂਦਾ ਸੀ। ਇਹਦੇ ਵਿੱਚ ਇਕੱਲੇ ਇਕੱਲੇ ਕ੍ਰਿਸ਼ਨੂ ਜਾਂ DIG Bhullar ਨਹੀਂ ਹੈਗਾ, ਇਹ ਇੱਕ ਵੱਡਾ ਨੈਕਸਸ ਆ। ਇਸ ਨੂੰ CBI ਤੋੜ ਸਕਦੀ ਆ, ਐਡੀ ਵੱਡੀ ਗੱਲ ਵੀ ਨਹੀਂ ਹੈਗੀ। ਹੋ ਸਕਦਾ ਜਿਹੜੀ ਗਾਜ ਆ ਉਹ ਥੋੜ੍ਹੇ ਬਹੁਤੇ ਜਿਹੜੇ ਪੁਲਿਸ ਵਾਲੇ ਨੇ ਤੇ ਥੋੜ੍ਹੇ ਬਹੁਤੇ ਲੀਡਰ ਨੇ ਤੇ ਜਾਂ ਥੋੜ੍ਹੇ ਬਹੁਤੇ ਵੱਡੇ ਘਰਾਣੇ ਨੇ ਉਹਨਾਂ 'ਤੇ ਡਿੱਗੇ। ਤੇ ਪਰ ਜੇ ਆਪਾਂ ਇਹ ਸੋਚਦੇ ਹਾਂ ਵੀ CBI ਆ ਜਿਹੜਾ ਇਹ ਨੈਕਸਸ ਤੋੜ ਦੂਗੀ, ਇਹ ਸੰਭਵ ਨਹੀਂ ਹੈਗਾ, ਕਿਉਂਕਿ ਇਹ ਨੈਕਸਸ ਬਣਾ ਕੇ ਰੱਖਣਾ ਹੀ ਸਰਕਾਰਾਂ ਚੱਲਦੀਆਂ। ਤੇ ਦੇਖਦੇ ਹਾਂ ਜੇਕਰ CBI ਕੁਛ ਵੱਡਾ ਇਸ ਕੇਸ ਦੇ ਵਿੱਚ ਕਰ ਦੂਗੀ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਅਪਡੇਟ ਸਾਂਝੀ ਕਰਾਂਗੇ। ਪਰ ਜਿੰਨਾ ਵੀ ਕਰ ਰਹੀ ਆ CIB, ਉਹ ਵੀ ਇੱਕ ਸ਼ਲਾਘਾਯੋਗ ਕਦਮ ਹੈਗਾ। ਤੇ ਆਪਾਂ ਜੋ ਵੀ ਅਪਡੇਟ ਆਊਗੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮਿਲਦੇ ਹਾਂ ਆਪਾਂ ਛੋਟੀ ਜਿਹੀ ਅਗਲੀ ਵੀਡੀਓ ਤੇ, ਤਦ ਤੱਕ ਰੱਬ ਰਾਖਾ ਜੀ।